ਕਿ ਆਪਾਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਕੀਤੀ ਤੇ ਡੈਲੀਗੇਟ ਪੁਰਾਣਿਆਂ ਦਾ ਵੀ ਇਜਲਾਸ ਬੁਲਾਇਆ ਭਾਈ ਗੁਰਦਾਸ ਹਾਲ ਦੇ ਵਿੱਚ, ਜਿਹੜਾ sgpc ਦਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ, ਆਪਣੀ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਦੋ ਹਜ਼ਾਰ ਚੌਦਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਜਦੋਂ ਨਵੇਂ ਪ੍ਰਧਾਨ ਦੀ ਚੋਣ ਆਪਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੀਤੀ ਹੈ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਕੀਤੀ। ਸਰਬਸੰਮਤੀ ਨਾਲ ਚੋਣ ਹੋਈ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਸਾਨੂੰ ਕਿਸੇ ਨੇ ਡੀ ਰਜਿਸਟਰਡ ਨਹੀਂ ਕੀਤਾ। ਹਰ ਸਾਲ sgpc ਦੇ ਮੈਂਬਰਾਂ ਦੇ ਵਿੱਚੋਂ ਪ੍ਰਧਾਨ ਦੀ ਚੋਣ ਹੁੰਦੀ ਹੈ, ਤੁਹਾਡੇ ਕੈਮਰੇ ਸਾਰੇ ਕਲਮਬੱਧ ਕਰਦੇ ਆ। ਉੱਥੇ ਜਦੋਂ ਚੋਣ ਹੁੰਦੀ ਹੈ, ਇੱਕ ਦਿਨ ਪਹਿਲਾਂ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦਿੱਤੇ ਜਾਂਦੇ ਆ। ਅੱਜ ਤੱਕ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਡਾਕਟਰ ਦਲਜੀਤ ਚੀਮਾ ਚਿੱਠੀਆਂ ਬਣਾ ਕੇ ਜੋ ਪ੍ਰਧਾਨ ਸਾਹਿਬ ਦਾ ਆਦੇਸ਼ ਹੁੰਦਾ ਹੈ ਤੇ ਉਹ ਲੈ ਕੇ ਜਾਂਦੇ ਆ sgpc ਦੀ ਚੋਣ ਦੇ ਵਿੱਚ, ਤੇ ਕਦੇ ਕੋਈ ਪਾਰਟੀ ਅੱਜ ਤੱਕ ਡੀ ਰਜਿਸਟਰਡ ਇਸ ਮਸਲਿਆਂ ਤੇ ਨਹੀਂ ਹੋਈ। ਤੇ ਜੇ ਤੁਸੀਂ ਅਕਸਰ ਕੱਢ ਲਓ, ਜਿੱਥੇ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਦੇ ਕਿਸੇ ਵੱਡੇ ਪ੍ਰੈਸ ਕਾਨਫਰੰਸ ਜਾਂ ਕਾਨਫਰੰਸ ਦੇ ਵਿੱਚ ਬੋਲਦੇ ਆ, ਕਹਿੰਦੇ ਕੀ ਆ, ਹਰ ਲੀਡਰ ਕਲੇਮ ਕਰਦਾ ਹੈ ਕਿ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਜਮਾਤ ਹੈ। ਫਿਰ ਮੈਂ ਇੱਕ ਪੁੱਛਣਾ ਚਾਹੁੰਦਾ ਵੀ ਜਦੋਂ ਕੱਲੇ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਿਤਾ ਤੇ ਫਿਰ ਸੈਕੂਲਰ ਸ਼ਬਦ ਕਿੱਧਰ ਗਿਆ, ਜਿਹੜੇ ਦਾ ਤੁਸੀਂ ਉੱਨੀ ਸੌ ਉਨਾਨਵੇਂ ਚ ਬਰਨਾਲਾ ਸਾਹਿਬ ਤੇ ਸਿੱਟ ਕੇ ਕਹੀ ਜਾਂਦੇ ਹੋ ਵੀ ਉਹਨਾਂ ਨੇ ਲਿਖਤਾ ਜੀ ਤਾਂ ਨਹੀਂ ਅਸੀਂ ਕਰ ਸਕਦੇ। ਮੈਂ ਉਸ ਗੱਲ ਤੇ ਵੀ ਆਉਣਾ ਹੈ, ਪਰ ਬਾਰ-ਬਾਰ ਤੁਸੀਂ ਤਾਂ ਕਹੋ ਵੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਅੱਜ ਤੱਕ ਨਾ ਤਾਂ ਤੁਹਾਨੂੰ ਕੋਈ ਨੋਟਿਸ ਆਇਆ ਤੇ ਨਾ ਤੁਹਾਡੀ ਕੋਈ ਪਾਰਟੀ ਡੀ ਰਜਿਸਟਰਡ ਹੋਈ ਹੈ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣਾ ਕਿਵੇਂ ਹੈ, ਆਪਦੇ ਅਸਤੀਫਿਆਂ ਨੂੰ ਬਚਾਉਣਾ ਕਿਵੇਂ ਹੈ, ਇਹ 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 ਗੱਲ ਹੈਗੀ ਹੈ। ਮੈਂ ਅੱਗੇ ਡਾਕਟਰ ਚੀਮਾ ਸਾਹਿਬ ਨੂੰ ਬੇਨਤੀ ਕਰਾਂ, ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋਈ ਤੁਹਾਨੂੰ ਨੀਵੇਂ ਦਿਖਾਉਣ ਦਾ ਨਹੀਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ, ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਅਸੀਂ ਸਿਰਫ ਦੋ ਹਜ਼ਾਰ ਪੰਦਰਾਂ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਹ 'ਚ ਸਿੱਟਤਾ, ਕਿਹੋ ਜਿਹੇ ਹਾਲਾਤ ਪੈਦਾ ਕਰਤੇ ਪਾਰਟੀ ਦੇ। ਅੱਜ ਹੁਕਮਨਾਮਾ ਹੀ ਤੁਹਾਡੇ ਤੇ ਪਾਰਟੀ ਤੇ ਹੈ, ਤੇ ਜੇ ਅੱਜ ਉਹਦੇ ਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਡੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ। ਮੈਂ ਇੱਕ ਚੀਮਾ ਸਾਹਿਬ ਤੁਹਾਨੂੰ ਸਵਾਲ ਕਰਦਾ ਹਾਂ, ਤੁਸੀਂ ਤਿੰਨ ਚਾਰ ਦਿਨ ਪਹਿਲਾਂ ਕੇਸ ਪਾਇਆ ਮਾਣਯੋਗ ਹਾਈ ਕੋਰਟ ਦੇ ਵਿੱਚ ਕਿ ਅਕਾਲੀ ਦਲ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੀ ਇਜਾਜ਼ਤ ਦਿੱਤੀ ਜਾਵੇ, ਤੇ ਫਿਰ ਤੁਸੀਂ ਪਾਰਟੀ ਦੇ ਸੈਕਟਰੀ ਹੋ, ਤੁਸੀਂ ਪਾਰਟੀ ਦੇ ਕੋਰ ਕਮੇਟੀ ਦੇ ਮੈਂਬਰ ਹੋ, ਤੁਸੀਂ ਸਿਪਾਹ ਸਲਾਰ ਹੋ, ਫਿਰ ਪਾਰਟੀ ਡੀ ਰਜਿਸਟਰਡ ਇਸ ਮਾਮਲੇ ਤੇ ਨਹੀਂ ਹੁੰਦੀਗੀ? ਇੱਥੇ ਹੀ ਬਸ ਨਹੀਂ, ਤੁਸੀਂ ਅੱਗੇ ਤੁਲ ਪੋ।
ਜਿੰਨੇ sgpc ਦੇ ਮੈਂਬਰ ਹੈ, ਜਿਹੜੇ ਕਿ ਭਾਵੇਂ ਚੋਣ ਨਿਸ਼ਾਨ ਹੋਰ ਤੇ ਲੜ ਕੇ ਆਉਂਦੇ ਆ, ਟਰੈਕਟਰ ਤੇ ਲੜ ਕੇ ਆਉਂਦੇ ਆ, ਪਰ ਸਾਰੇ ਦੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਹੈ। ਮੈਂ ਮੈਂਬਰਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲਾਂ, ਮੈਂ ਕੋਈ ਤੁਹਾਡੀ ਨਾ ਤਾਂ ਅਹੁਦੇਦਾਰੀ ਖੁਆਉਣ ਨੂੰ ਤਿਆਰ ਹੈ, ਨਾ ਕੋਈ ਮੇਰਾ ਕਿਸੇ ਦੇ ਅਹੁਦੇਦਾਰੀ ਦੇ ਉੱਤੇ ਉਂਗਲ ਚੁੱਕਣ ਦਾ ਸਵਾਲ ਹੈ। ਮੇਰਾ ਸਵਾਲ ਹੈ ਕਿ ਡਾਕਟਰ ਚੀਮਾ ਦੇ ਝੂਠ ਨੂੰ ਨੰਗਾ ਕਰਨ ਦੇ ਲਈ ਤੁਹਾਡੇ ਕੋਲੇ ਜਿਹੜੀਆਂ ਅਹੁਦੇਦਾਰੀਆਂ, ਤੁਹਾਡੇ ਕੋਲੇ ਜਿਹੜਾ ਪਾਰਟੀ ਦਾ ਸਿਸਟਮ ਹੈ, ਉਹ ਮੈਨੂੰ ਮਾੜਾ ਮੋਟਾ ਦੱਸਣਾ ਪੈਣਾ ਤਾਂ ਕਿ ਜਨਤਾ ਨੂੰ ਗੁੰਮਰਾਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਖਤਮ ਨਾ ਕਰ ਸਕਣ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਸੱਜਣ। ਮੈਂ ਬੇਨਤੀ ਕਰਦੇ ਹਾਂ, sgpc ਦੇ ਜਿੰਨੇ ਮੈਂਬਰ ਆ, ਸਾਰਿਆਂ ਕੋਲੇ ਪਾਰਟੀ ਦੀ ਅਹੁਦੇਦਾਰੀ ਕੋਈ ਨਾ ਕੋਈ ਹੈਗੀ ਹੈ, ਤੇ ਫਿਰ ਭਾਈ ਅੱਜ ਤੱਕ ਡੀ ਰਜਿਸਟਰਡ ਕਿਉਂ ਨਹੀਂ ਹੋਈ ਪਾਰਟੀ? ਇਦੋਂ ਵੀ ਅੱਗੇ ਚੱਲ ਜਾਂਦੇ ਆ। ਆ ਮੇਰੇ ਕੋਲੇ ਇੱਕ ਕਾਪੀ ਹੈਗੀ ਆ ਸਾਰੀ, ਦੇਣੀ ਨਹੀਂ ਮੈਂ, ਰੱਖਣੀ ਤਾਂ ਕੋਲੇ ਹੀ ਹੈ। ਇਹਦੇ ਚ ਸਟੇਟ ਦੇ ਸਾਰੇ ਦੇ ਡੈਲੀਗੇਟ ਹੈ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪ੍ਰਧਾਨ ਚੁਣਿਆ, ਔਰ ਇਹ ਡੈਲੀਗੇਟ ਕਿਵੇਂ ਬਣ ਕੇ ਆਉਂਦੇ ਆ ਉਹ ਮੈਂ ਅਖੀਰ ਤੇ ਤੁਹਾਨੂੰ ਦੱਸੂਗਾ। ਇਹਨਾਂ ਡੈਲੀਗੇਟਾਂ ਦੇ ਵਿੱਚ ਹੋ ਸਕਦਾ ਵੱਧ ਹੋਣ, ਪਰ ਮੈਂ ਰਾਤ ਮੱਥਾ ਪੱਚੀ ਕਰਕੇ ਚੌਂਹਠ ਕੇ ਛਿਆਹਠ sgpc ਦੇ ਮੈਂਬਰ ਐਸੇ ਲੱਭੇ ਆ ਜਿਹੜੇ sgpc ਦੇ ਮੈਂਬਰ ਵੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਦਸਤਖਤਾਂ ਥੱਲੇ ਆਹ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ। ਤੇ ਜੇ ਧਾਰਮਿਕ ਕੰਮ ਕਰਦਿਆਂ ਸਾਡੀ ਪਾਰਟੀ ਡੀ ਰਜਿਸਟਰਡ ਹੋ ਸਕਦੀ ਹੈ, ਤਾਂ ਚੀਮਾ ਸਾਹਿਬ ਇਹ ਗਲਤ ਕੰਮ ਹੁਣ ਦੋ ਹਜ਼ਾਰ ਉੱਨੀ ਚ ਕਿਉਂ ਕੀਤਾ? ਉਨਾਨਵੇਂ ਤੋਂ ਬਾਅਦ ਤਾਂ ਬਰਨਾਲਾ ਸਾਹਿਬ ਨੇ ਤੁਸੀਂ ਕਹਿਤਾ, ਬਰਨਾਲਾ ਸਾਹਿਬ ਦੇ ਸਿਰ ਸਿੱਟਤੀ ਹੈ ਗੱਲ। ਇਹ ਇਹ ਤੁਹਾਡੇ ਦਸਤਖਤਾਂ ਨਾਲ ਗਿਆ, ਤੁਹਾਡੇ ਹੱਥ ਨਹੀਂ ਕੰਬੇ ਵੀ ਫਿਰ ਇਸ ਕਰਕੇ ਨਾ ਡੀ ਰਜਿਸਟਰਡ ਹੋ ਜੇ? ਨਹੀਂ ਹੋਣੀ ਸੀ ਤੇ ਨਾ ਹੋਊਗੀ। ਅੱਗੇ ਆ ਜਾਓ ਤੁਸੀਂ, ਇੱਥੇ ਹੀ ਬਸ ਨਹੀਂ ਹੈ। ਇਹਨਾਂ sgpc ਮੈਂਬਰਾਂ ਦੇ ਵਿੱਚੋਂ ਜੇ ਮੈਂ ਗਲਤ ਨਾ ਹੋਵਾਂ, ਮੇਰੇ ਕੋਲੇ ਤਾਂ ਰਹਿ ਗਈ ਹੈ ਜਿੰਨੀ ਲਿਸਟ ਹੈਗੀ ਹੈ, ਚਲੋ ਮੈਂ ਲਿਸਟ ਦੀ ਗਿਣਤੀ 'ਚ ਨਹੀਂ ਪੈਂਦਾ ਕਿਉਂਕਿ ਹੁਣ ਦਫ਼ਤਰ ਛੱਡੇ ਨੂੰ ਟਾਈਮ ਹੋ ਗਿਆ। ਤੇਰਾਂ ਵਰਕਿੰਗ ਕਮੇਟੀ ਦੇ ਮੈਂਬਰ ਇਹ sgpc ਦੇ ਮੈਂਬਰ ਹੈ। ਜਿਹੜੀ ਸਭ ਤੋਂ ਸੁਪਰੀਮ ਸਾਡੀ ਤਾਕਤ ਵਾਲੀ ਕਮੇਟੀ ਹੈ ਨਾ ਵਰਕਿੰਗ ਕਮੇਟੀ, ਉਹਦੇ ਚੋਂ ਤੇਰਾਂ ਮੈਂਬਰ ਹੈ। ਤੇ ਚੌਂਹਠ ਤੋਂ ਅਠਾਹਠ ਮੈਂ ਤੁਹਾਨੂੰ ਪਹਿਲਾਂ ਦੱਸ ਛੱਡਿਆ ਕਿ ਚੌਂਹਠ ਹੈ ਕਿ ਛਿਆਹਠ ਹੈ, ਇਹ sgpc ਦੇ ਮੈਂਬਰ ਡੈਲੀਗੇਟ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਏ ਹੈ। ਯਾਰ ਜੇ ਇੰਨਾ ਕੁਝ ਹੋਣ ਨਾਲ ਤੁਹਾਡੀ ਪਾਰਟੀ ਡੀ ਰਜਿਸਟਰਡ ਨਹੀਂ ਹੁੰਦੀ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਤੁਹਾਨੂੰ ਜ਼ੁਬਾਨੀ ਜਾਂ ਲਿਖਤੀ ਹੋਏ ਆ ਕਿ ਤੁਸੀਂ ਵਰਕਿੰਗ ਕਮੇਟੀ 'ਚ ਕਰ ਲਓ, ਤੇ ਕਿਵੇਂ ਪਾਰਟੀ ਡੀ ਰਜਿਸਟਰਡ ਹੋ ਜੂਗੀ ਬਈ? ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਨੂੰ ਹੀ ਨੀਵਾਂ ਦਿਖਾਉਣਾ ਜਾਂ ਉਹਦੇ ਨਾਲ ਹੀ ਟੱਕਰ ਲੈਣੀ ਹੈ।